ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਵਾ ਇਹ। ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦਾ ਜਨਮ ਇੱਥੇ ਆ, ਬਾਬਾ ਕਾਲੂ ਜੀ ਦਾ, ਮਹਿਤਾ ਕਲਿਆਣ ਜੀ, ਉਹਨਾਂ ਦੇ ਪਿਤਾ ਬਾਬਾ ਸ਼ਿਵਰਾਮ ਜੀ, ਉਹਨਾਂ ਦੇ ਪਿਤਾ ਬਾਬਾ ਸ਼ਿਵ ਨਾਰਾਇਣ ਜੀ ਦਾ। ਬਾਬੇ ਸ਼ਿਵਰਾਮ ਦੇ ਦੋ ਪੁੱਤਰ, ਇੱਕ ਭਾਈ ਲਾਲੂ ਜੀ ਵਾਹੀ ਕਰਨ ਲੱਗ ਪਏ, ਭਾਈ ਕਾਲੂ ਜੀ ਬਹੁਤੇ ਪੜ੍ਹ ਲਿਖ ਕੇ ਪਟਵਾਰੀ ਬਣ ਗਏ। ਅੱਜ ਕੱਲ੍ਹ ਪਟਵਾਰੀ ਆਖੀਦਾ ਕਿ ਉਦੋਂ ਮੁਨਸ਼ੀ ਕਹਿੰਦੇ। ਤੇ ਰਾਏ ਬੁਲਾਰ ਜਾਮਾ ਰਾਮ ਦਾ ਹੋਇਆ, ਬਹੁਤ ਧਨਾਢ ਬੰਦਾ ਉਹਨੇ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਆਪਣੇ ਕੋਈ ਯੂਪੀ ਚਲ ਜਾਂਦਾ, ਕੋਈ ਰਾਜਸਥਾਨ ਚਲ ਜਾਂਦਾ, ਉਹਨੇ 12 'ਚ ਜਾ ਕੇ ਮਰੱਬੇ ਖਰੀਦ ਲਏ। ਜਦੋਂ ਉਹ ਭੌਂ ਕੇ ਜਾਮਾ ਰਾਹ ਵਾਪਸ ਆਇਆ ਤਾਂ ਉਹਨੂੰ ਪਤਾ ਲੱਗਾ ਵੀ ਮੇਰੇ ਗੁਆਂਢ ਭਾਈ ਕਾਲੂ ਜੀ ਦਾ, ਬਾਬੇ ਸ਼ਿਵਰਾਮ ਜੀ ਦਾ ਬੱਚਾ ਭਾਈ ਕਾਲੂ ਜੀ ਆ, ਬੜੇ ਵਧੀਆ ਮੁਨਸ਼ੀ ਆ, ਚੰਗੇ ਪਟਵਾਰੀ ਆ, ਤੇ ਇਹਨਾਂ ਨੂੰ ਇਹ ਆਪਦੇ ਕੋਲ ਉੱਥੇ ਕਿਉਂ ਨਾ ਲੈ ਜਾ। ਉਹ ਬਦਲੀ ਕਰਾ ਕੇ ਉਹਨਾਂ ਦਿਨਾਂ ਦੇ ਵਿੱਚ 12 'ਚ ਲੈ ਗਏ, ਜਿਹਨੂੰ ਨਨਕਾਣਾ ਸਾਹਿਬ ਅੱਜ ਕੱਲ੍ਹ ਆਖਦੇ ਆ। ਉੱਥੇ ਜਾ ਕੇ ਉਹਨਾਂ ਨੇ ਰੱਬ ਦੀ ਕਿਰਪਾ ਨਾਲ ਭਾਈ ਕਾਲੂ ਜੀ ਨੂੰ ਨਾਲੇ ਜ਼ਮੀਨ ਦੇ ਆਖਿਆ, ਮੇਰਾ ਪਤਾ ਸੁਰ ਕਰਦੇ ਰਹੋ, ਜ਼ਮੀਨ ਦੀ ਰਖਵਾਲੀ ਤੇ ਨਾਲੇ ਕੁਛ ਜ਼ਮੀਨ ਰਦਾਸ਼ਾ ਕਰਾ ਦਿੱਤੀ। ਤੇ ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਨਮ ਧਾਰ ਲਿਆ, ਅਵਤਾਰ ਹੋਇਆ ਗੁਰੂ ਨਾਨਕ ਸਾਹਿਬ ਦਾ 1469 ਚ। ਜਦੋਂ ਮਹਾਰਾਜ ਜਵਾਨ ਹੋ ਗਏ ਤੇ ਭਾਈ ਕਾਲੂ ਜੀ ਨੇ, ਗੁਰੂ ਨਾਨਕ ਸਾਹਿਬ ਦੇ ਪਿਤਾ ਨੇ ਆਖਿਆ, ਜਾਓ ਡੇਰਾ ਸਾਹਿਬ ਪੱਠੇ ਵਿੰਡ ਦਾ ਨਾਂ ਹੀ ਪਹਿਲਾਂ, ਤੇ ਕਿਤੇ ਆਪਦੇ ਤਾਇਆਂ ਚਾਚੇ ਨੂੰ ਮਿਲਾਓ ਤੇ ਇੱਕ ਭੈਣ ਜੀ ਸੁਲਤਾਨਪੁਰ ਵਿਆਹੇ ਆ ਉਹਨਾਂ ਨੂੰ ਮਿਲਾਓ। ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ। ਜਦੋਂ ਸਾਰੇ ਤਿੰਨੇ ਇੱਥੇ ਆ ਗਏ, ਗੁਰੂ ਨਾਨਕ ਸਾਹਿਬ ਜੀ ਤੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਤੇ ਬੇਦੀਆਂ ਨੇ ਵੇਖਿਆ ਵੀ ਇਹ ਕੌਣ ਆਏ, ਤਾਂ ਉਹਨਾਂ ਆਖਿਆ ਮੈਂ ਕਾਲੂ ਦਾ ਪੁੱਤਰ ਹਾਂ। ਉਹਨਾਂ ਆਖਿਆ ਅਸੀਂ ਤੇ ਤੈਨੂੰ ਜਾਣਦੇ ਨਹੀਂ ਗੇ, ਅਸੀਂ ਤੇਰੇ ਪਿਤਾ ਨੂੰ ਜਾਣਦੇ, ਤੂੰ ਕੌਣ ਆ, ਗੇਰੂ ਜਿਹਾ ਚੋਲਾ ਪਾਇਆ, ਕਿੱਡਾ ਤੂੰ ਕੀ ਗੱਲ, ਤੂੰ ਇਉਂ ਆ ਜਿਉਂ ਆ, ਵੱਧ ਘੱਟ ਗੱਲਾਂ ਕੀਤੀਆਂ। ਉਹਨਾਂ ਆਖਿਆ ਨਾ ਭਾਈ ਪੁਰਸ਼ੋ, ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਤਾਏ ਚਾਚੇ ਜੇ, ਮੈਂ ਕੋਈ ਇੱਥੇ ਮੱਲਣ ਨਹੀਂ ਆਇਆ, ਮੈਨੂੰ ਤੇ ਪਿਤਾ ਜੀ ਨੇ ਘਲਾਇਆ, ਰਾਤ ਠਹਿਰਨਾ ਦਿਨੇ ਭੈਣ ਜੀ ਕੋਲ ਚੱਲ ਜਾਣਾ। ਪਰ ਬੇਦੀਆਂ ਨੇ ਬਹੁਤਾ ਕ੍ਰੋਧ ਕੀਤਾ, ਕਈ ਕੁਛ ਕੀਤਾ। ਗੁਰਪ੍ਰਤਾਪ ਸੂਰਤ ਦੀ ਛੇਵੀਂ ਰਾਤ ਲਿਖੀ ਪਈ ਆ ਉੱਥੇ ਸਾਹਮਣੇ ਲੱਗੀ ਹੋਈ ਆ, ਪੱਥਰ ਦੇ ਜੋ ਖੁਰੀ ਆ। ਮੁੱਕ ਦੀ ਗੱਲ ਕੀ ਹੋਈ ਵੀ ਉਹਨਾਂ ਨੇ ਬਹਿਣ ਨਾ ਦਿੱਤਾ। ਫਿਰ ਗੁਰੂ ਨਾਨਕ ਸਾਹਿਬ ਨੇ ਕਿਹਾ ਹਮਰਾ ਦੀਵਾ ਸਦਾ ਬਲੇ, ਵੀ ਬੇਦੀਓ ਪੁਰਸ਼ੋ ਸਭ ਖੋਜ ਖੋਜਾ ਨਹੀਂ ਲੱਭੂਗਾ, ਇਹ ਹਮਰਾ ਦੀਵਾ ਪਰਮੇਸ਼ਰ ਦਾ ਦੀਵਾ ਸਦਾ ਬਲਦਾ ਰਹੂ। ਉਹ ਆਖ ਕੇ ਤੇ ਸਤਿਗੁਰੂ ਭੈਣ ਜੀ ਨੂੰ ਮਿਲਣ ਚਲੇ ਗਏ ਤੇ ਕੁਛ ਸਮਾਂ ਪਾ ਕੇ ਬੇਦੀਆਂ ਚ ਇਹੀ ਦੁਬਿਧਾ ਵਧੀ ਵੀ ਲੜ ਲੜ ਕੇ ਖਤਮ ਹੋ ਗਈ, ਇਹ ਥੇ ਹੋ ਗਿਆ। 175 ਵਰ੍ਹਾ ਇੱਥੇ ਪਿਆ ਰਿਹਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਲਾਹੌਰ ਤੋਂ ਉਤਲਾ ਬੰਨਾ ਕੱਢਦੇ ਕੱਢਦੇ ਚੋਹਲੇ ਸਾਹਿਬ ਆਏ, ਗੋਇੰਦਵਾਲ ਸਾਹਿਬ ਨੂੰ ਜਾਣਾ ਸੀ, ਤੇ ਜਦੋਂ 3 ਕੋਹ ਇੱਥੋਂ ਚੋਹਲੇ ਸਾਹਿਬ ਤੋਂ ਇੱਥੇ ਆ ਗਏ, ਲਾਗੇ ਰੋੜੀ ਸਾਹਿਬ ਸਥਾਨ, ਅੱਜ ਕੱਲ੍ਹ ਬਾਬੇ ਬਕਾਲੀਆਂ ਕੋਲ ਆ।
ਉੱਥੇ ਢਾਹ ਬੜੀ ਤੇ ਗੁਰੂ ਹਰਗੋਬਿੰਦ ਸਾਹਿਬ ਕੋਲ 2200 ਘੋੜਾ ਚੱਤੋ ਮਹਾਰਾਜਾ ਰਹਿੰਦਾ ਹੈਗਾ, ਨਾਲ ਸਿੰਘ ਸਭ ਜੋ ਸਾਰਾ ਅਮਲਾ ਫੀਲਾ ਮਹਾਰਾਜ ਦਾ। ਇੱਥੇ ਜਦੋਂ ਆਣ ਕੇ ਪੜਾਅ ਲਾ ਦਿੱਤਾ ਤੇ ਰਾਤ ਕੀਤੀ ਤੇ ਦਿਨੇ ਇੱਥੇ ਆਣ ਕੇ ਤੇ ਥੇਹ ਨੂੰ ਮੱਥਾ ਟੇਕਤਾ। ਤੇ ਨਾਲ ਦੇ ਸਿੰਘਾਂ ਕਿੰਤੂ ਪਰੰਤੂ ਕੀਤਾ ਵੀ ਇਹ ਖੰਡਰ ਥੇਹ ਨੂੰ ਮੱਥਾ ਕਿਉਂ ਟੇਕਿਆ ਜੀ? ਉਹਨਾਂ ਆਖਿਆ ਇਹਦੀ ਸਾਰੀ ਗਾਥਾ ਸੁਣਾਈ ਵੀ ਆਪਣੇ ਵੱਡਿਆਂ ਦਾ ਵਾ। ਤੇ ਫਿਰ ਇੱਕ ਦੋ ਦਿਨ ਠਹਿਰ ਕੇ ਛੋਟਾ ਜਿਹਾ ਮਕਾਨ ਪਾਤਾ, ਇਹਦਾ ਨਾਂ ਡੇਰਾ ਸਾਹਿਬ ਰੱਖਤਾ।
ਵਾਹ ਜੀ।
ਜਦੋਂ ਡੇਰਾ ਸਾਹਿਬ ਨਾਂ ਰੱਖਤਾ ਤੇ ਫਿਰ ਕੁਛ ਸਮਾਂ ਲੋਕ ਪੂਜਾ ਕਰਦੇ ਰਹੇ ਤੇ ਬਾਬਾ ਭਾਨ ਸਿੰਘ ਸਰਦਾਰਾਂ ਚੋਂ ਹੋਇਆ ਜੰਮ ਉਹਨੇ ਮਹਾਰਾਜ ਪ੍ਰਕਾਸ਼ ਕਰਤੇ। ਫਿਰ ਸੰਗਤ ਮੱਥਾ ਟੇਕਣ ਲੱਗ ਪਈ, ਦੂਰੋਂ ਨੇੜੇ ਆਉਣ ਲੱਗ ਪਈ। ਫਿਰ ਸ਼੍ਰੀਮਾਨ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਬਾਬਾ ਸਾਧੂ ਸਿੰਘ ਜੀ, ਬਾਬਾ ਝੰਡਾ ਸਿੰਘ ਜੀ ਆ, ਉਹਨਾਂ ਕਾਰ ਸੇਵਾ ਪਹਿਲੋਂ ਸੁਲਤਾਨ ਨਨਕਾਣਾ ਸਾਹਿਬ ਸ਼ੁਰੂ ਕੀਤੀ, ਫਿਰ ਇੱਥੇ ਕਰ ਦਿੱਤੀ। ਉਦੋਂ ਫਿਰ ਬਾਬਾ ਖੜਕ ਸਿੰਘ ਜੀ, ਬਾਬੇ ਦੀਵਾਨ ਸਿੰਘ ਜੀ, ਬਾਬੇ ਰੱਬ ਦੀ ਕਿਰਪਾ ਦੇ ਨਾਲ ਦੀਵਾਨ ਸੋਹਣੀ, ਬਾਬੇ ਖਜ਼ਾਨ ਸੋਹਣੀ ਆ ਗਏ ਇੱਥੇ। ਫਿਰ ਬਾਬੇ ਜਗਤਾਰ ਸੋਹਣਾ ਕੁਝ ਸਮਾਂ। ਹੁਣ ਮੌਜੂਦਾ ਸਮੇਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਇਹਦੀ ਜ਼ਿੰਮੇਵਾਰੀ ਆ, ਲੋਕਲ ਕਮੇਟੀ ਕੰਮ ਕਰਦੀ ਆ, ਦਾਸ ਕਮੇਟੀ ਦਾ ਮੈਂਬਰ ਆ। ਇਹ ਮੈਨੇਜਰ ਵਾ ਸਿੰਘ ਨਿਰਮਲ ਸਿੰਘ ਜਿਹੜਾ ਲਾਗੇ ਖੜਾ ਹੋਇਆ ਵਾ। ਤੇ ਰੱਬ ਦੀ ਕਿਰਪਾ ਦੇ ਨਾਲ ਫਿਰ ਇਹ ਇਸੇ ਤਰ੍ਹਾਂ ਦਾ ਇਤਿਹਾਸ ਆ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੁਣ ਮੌਜੂਦਾ ਸੇਵਾ ਸ਼੍ਰੀਮਾਨ ਬਾਬਾ ਲੱਖਾ ਸਿੰਘ ਜੀ ਕੋਟੇ ਵਾਲਿਆਂ ਕੋਲ। ਸ਼ਤਾਬਦੀ ਵੀ ਇੱਥੇ 550 ਸਾਲਾ ਬਹੁਤ ਉੱਚ ਪੱਧਰ ਤੇ ਸਭ ਸੰਗਤਾਂ ਨੇ ਮਨਾਈ ਹੈ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੂਜਣਯੋਗ ਸਥਾਨ ਆ, ਗੁਰੂ ਨਾਨਕ ਸਾਹਿਬ ਦੇ ਵੱਡੇ ਵਡੇਰਿਆਂ ਦਾ ਇਹ ਦਾਦਕਿਆਂ ਦਾ ਪਿੰਡ ਵਾ, ਜਿੱਥੇ ਗੁਰੂ ਨਾਨਕ ਸਾਹਿਬ ਦੇ ਪਿਤਾ ਦਾ ਜਨਮ ਆ। ਉੱਥੇ ਉਹਨਾਂ ਦੇ ਪਿਤਾ ਬਾਬਾ ਸ਼ਿਵਰਾਮ ਜੀ, ਦਾਦਾ ਬਾਬਾ ਸ਼ਿਵ ਨਾਰਾਇਣ ਜੀ ਦਾ। ਤੇ ਤੁਹਾਨੂੰ ਆਇਆਂ ਆਇਆਂ ਨੂੰ ਜੀ ਸਦਕੇ ਜੀਓ ਆਇਆਂ ਨੂੰ ਆਖਦੇ ਹਾਂ, ਤੇ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਮਹਾਰਾਜ ਕਾ ਬੁੱਧ ਬਖਸ਼ਣ, ਨਾਮਦਾਨ, ਸਿੱਖੀ ਜੀਵਨ ਕਮਾਈਆਂ ਬਖਸ਼ਣ, ਕਾਰੋਬਾਰ ਦਾ ਵਾਧਾ, ਦੇਸ਼ਾਂ ਪ੍ਰਦੇਸ਼ਾਂ ਚੜ੍ਹਦੀ ਕਲਾ ਕਰਨ, ਤੁਹਾਡੀ yatra ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਮੇਰੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਇਸ ਪਾਵਨ ਸਥਾਨ ਦੇ ਦਰਸ਼ਨ ਕਰਾਏ ਹਨ। ਬੜੇ ਚਿਰਾਂ ਤੋਂ ਮਨ ਦੀ ਤਾਂਘ ਸੀ ਕਿ ਜਿਸ ਸਥਾਨ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਵਡੇਰਿਆਂ ਦੇ ਜਨਮ ਹੋਏ ਹਨ, ਬਾਬਾ mehta kallu ji, ਬਾਬਾ ਲਾਲੂ ਜੀ, ਉਹਨਾਂ ਦੇ ਵੱਡੇ ਵਡੇਰਿਆਂ ਦੇ ਜਨਮ ਹੋਏ ਤੇ ਜਿਸ ਥਾਂ ਤੋਂ ਸਤਿਗੁਰੂ ਜੀ ਦਾ ਪਰਿਵਾਰ ਚੱਲ ਕਰਕੇ ਰਾਏ ਭੋਈ ਦੀ ਤਲਵੰਡੀ ਤੇ ਗਿਆ, ਇਹ ਧਰਤੀ ਬੜੀ ਭਾਗਾਂ ਵਾਲੀ ਹੈ, ਕਿਉਂਕਿ ਉਹਨਾਂ ਦੇ ਵੱਡੇ ਵਡੇਰੇ ਜਿਹੜੇ ਸੀ, ਬੇਦੀਆਂ ਨੇ ਬੜਾ ਵਿਰੋਧ ਕੀਤਾ ਉਸ ਵੇਲੇ ਜਦੋਂ ਬਾਬਾ ਨਾਨਕ ਜੀ, ਸਤਿਗੁਰੂ ਜੀ ਇੱਥੇ ਆਏ ਤੇ ਚੋਲਾ ਉਹਨਾਂ ਦਾ ਸਾਧੂਆਂ ਵਾਲਾ ਲਿਬਾਸ ਦੇਖ ਕਰਕੇ ਕਹਿੰਦੇ, ਤੂੰ ਕਹਾਂਦਾ ਤੂੰ ਬੇਦੀ ਹੈ ਤੇ ਚੋਲਾ ਤੂੰ ਸਾਧੂਆਂ ਵਾਲਾ ਚੋਲਾ ਪਾਇਆ, ਤੂੰ ਲੱਗਦਾ ਤਾਂ ਹੈ ਨਹੀਂ ਸਾਡਾ ਨਾਮ ਖਰਾਬ ਕਰੇਗਾ।
ਇੱਕ ਸਰੋਪਾ ਲਾਇਆ। ਗੇਰੂ ਜਿਹਾ ਪਾਇਆ ਐਵੇਂ। ਹਾਂਜੀ।
ਜੇ ਤੂੰ ਸੱਚੀ ਮੁੱਚੀ ਲਾਲੂ ਕਾਲੂ ਦਾ ਪੁੱਤਰ ਹੈ ਨਾ, ਤੇ ਤੂੰ ਇੱਥੇ ਚਲਾ ਜਾ, ਇੱਥੇ ਤੈਨੂੰ ਕੋਈ ਤੇਰੀ ਕੋਈ ਜਗ੍ਹਾ ਨਹੀਂ, ਤੇਰੀ ਕੋਈ ਜ਼ਮੀਨ ਨਹੀਂ ਇੱਥੇ, ਤੇ ਆਪਣਾ ਚੱਲਦਾ ਬਣ ਇੱਥੋਂ। ਉਹਨਾਂ ਨੇ ਬੜਾ ਵਿਰੋਧ ਕੀਤਾ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਤੁਸੀਂ ਤਾਂ ਵਸਣਾ ਨਹੀਂ ਇੱਥੇ, ਅਕਾਲ ਪੁਰਖ ਦੀ ਜੋਤ ਸਦਾ ਜਗਦੀ ਰਹੇਗੀ ਇੱਥੇ। ਪਰ ਦੇਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਥੇ ਰਹਿ ਕਰਕੇ 2-3 ਦਿਨ, ਸਾਖੀ ਆਂਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਛੋਟਾ ਜਿਹਾ ਕਮਰਾ ਬਣਾ ਦਿੱਤਾ ਤੇ ਨਾਲ ਦੇ ਸਿੱਖ ਕਹਿਣ ਲੱਗੇ ਮਹਾਰਾਜ ਇਹ ਕੀ, ਇਹਦੇ ਵਾਸਤੇ ਇੰਨਾ ਪਿਆਰ ਕਿਉਂ? ਸਤਿਗੁਰ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਵਡੇਰਿਆਂ ਦਾ ਸਥਾਨ ਹੈ, ਇਹ ਵੱਡਿਆਂ ਦੀ ਮਿੱਟੀ ਹੈ, ਵੱਡਿਆਂ ਦੀ ਧਰਤੀ ਹੈ, ਬੜੀ ਪੂਜਨੀਕ ਹੈ। ਤੇ ਸਾਡੇ ਵੱਡੇ ਭਾਗ ਹਨ, ਨਵੇਂ ਸ਼ਹਿਰ ਤੋਂ ਨਿਕਲੇ ਆ ਤੇ ਬੜੇ ਚਿਰ ਤੋਂ ਤਾਂਘ ਸੀ, ਗੋਇੰਦਵਾਲ ਸਾਹਿਬ ਦਰਸ਼ਨ ਕਰਨੇ ਸਨ ਬੱਚਿਆਂ ਦੇ ਨਾਲ, ਤੇ ਬੜੇ ਸਾਲਾਂ ਬਾਅਦ ਅੱਜ ਗੋਇੰਦਵਾਲ ਸਾਹਿਬ ਦੇ ਇਸ਼ਨਾਨ ਵੀ ਹੋਏ, ਬਾਉਲੀ ਸਾਹਿਬ ਦੇ ਵਿੱਚ ਪ੍ਰਸ਼ਾਦਾ ਵੀ ਛਕਿਆ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਚੋਂ। ਤੇ ਉਸ ਤੋਂ ਬਾਅਦ ਇਸ ਸਥਾਨ ਤੇ ਆ ਕਰਕੇ ਬੜੀ ਮਨ ਨੂੰ ਸ਼ਾਂਤੀ, ਬੜਾ ਆਨੰਦ ਮਿਲਿਆ। ਪਰ ਹੁਣ ਸਮਾਂ ਹਨੇਰਾ ਹੁੰਦਾ ਜਾ ਰਿਹਾ ਹੈ, ਅੱਗੇ ਵੀ ਜਾਣਾ ਹੈ ਤੇ ਛਾਵੜੀ ਸਾਹਿਬ ਦੇ ਦਰਸ਼ਨ ਕਰਨੇ ਹਨ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਭਾਈ ਹੇਮੇ ਜੀ ਨੂੰ ਤਾਰਿਆ। ਭਾਈ ਹੇਮੇ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਉੱਥੇ 3 ਸ਼ਬਦ ਉਚਾਰਨ ਕੀਤੇ। ਤੇ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਖਡੂਰ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਵੀ ਨਤਮਸਤਕ ਹੋਣਾ ਹੈ। ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਬੜਾ ਪਿਆਰ ਦਿੱਤਾ ਜੀ, ਇੱਥੇ ਸਾਨੂੰ ਪਿਆਰ ਦੇ ਨਾਲ ਬਿਠਾ ਕਰਕੇ ਦੁੱਧ ਛਕਾਇਆ, ਬੜਾ ਜੀ ਆਇਆਂ ਨੂੰ ਕੀਤਾ ਜੀ।
ਸਰੋਪਾ ਪਾ
ਤੇ ਸਤਿਗੁਰ ਕਿਰਪਾ ਕਰਨ, ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਲੈਂਦੇ ਰਹਿਣ ਜੀ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਤਿਗੁਰੂ।
ਹੱਥ ਉੱਚੇ ਕਰ ਲਓ, ਸਰੋਪਾ ਦੇ ਤੁਹਾਨੂੰ ਗੁਰੂ ਜਿਹਦਾ ਕੋਈ ਵੇਟ ਨਹੀਂ ਹੈ, ਜਿਹਦਾ ਕੋਈ ਆਕਾਰ ਨਹੀਂ ਹੈ। ਜਾਪ ਸਾਹਿਬ ਦੇ ਅੰਦਰ ਆਉਂਦਾ ਨਾ ਰੂਪ ਨਾ ਰੇਖ ਨਾ ਰੰਗ ਕੇਸ਼, ਲੈ ਤੇ ਬਾਪੇ ਕਿਸੇ ਬਜਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ ਕਹਿੰਦੇ।